ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਭੈਣਾਂ ਦੇ ਬਹੁਤ ਜ਼ਿਆਦਾ ਆਪਾਂ ਨੂੰ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਕੋਟੀਆਂ ਦਿਖਾਓ ਹੋਰ, ਤੇ ਕੋਟੀਆਂ ਤੇ ਬਲਾਊਜ਼ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਸਕੀਵੀਆਂ, ਕੋਟੀਆਂ ਵੀ ਨਹੀਂ ਰਹਿਣਗੀਆਂ, ਬਿਨਾਂ ਬਟਨਾਂ ਤੋਂ ਇਹ ਸਕੀਵੀਆਂ ਰਹਿਣਗੀਆਂ ਜੀ, ਬੰਦ ਗਲੇ ਵਾਲੀਆਂ। ਤੇ ਬਹੁਤ ਹੀ ਸੋਹਣੇ ਡਿਜ਼ਾਈਨ ਪਾਏ ਆਪਾਂ ਇਹਦੇ ਵਿੱਚ, ਬੁਣਤੀ ਪ੍ਰੋਪਰ ਦਿਸ ਰਹੀ ਹੈਗੀ, ਦੇਖ ਸਕਦੇ ਹੋ ਤੁਸੀਂ। ਇਹ ਵਧੀਆ ਵਾਲੀ ਪੱਛਮ ਦੀ ਬਣੀ ਹੋਈ ਹੈ ਤੇ ਸਾਈਜ਼ ਇਹਦਾ ਆਉਣਾ ਜੀ ਖੁੱਲਾ, ਇਹ ਜਿਹੜੀ ਪੂਰੀ ਭੈਣ ਭਾਰੀ ਹੋਵੇ ਉਹਨਾਂ ਨੂੰ ਆਊਗਾ ਇਹ ਸਾਈਜ਼, ਭਾਰੀ ਭੈਣ ਵਾਲਾ ਰਹੂਗਾ ਜੀ। ਤੇ ਇਹ ਸ਼ਾਰਟ skeevi ਆਊਗੀ, ਇਸ ਤਰ੍ਹਾਂ ਸ਼ਾਰਟ skeevi ਆਉਣੀ, ਜਿਹੜੀ ਭੈਣ ਭਾਰੀ ਹੋਵੇ ਥੋੜੀ ਤੇ ਉਹ ਲੈ ਸਕਦੇ ਆ ਜੀ ਇਹਨੂੰ। ਤੁਸੀਂ ਆਪਣਾ ਨਾਪ ਵੀਡੀਓ ਦੇ ਵਿੱਚ ਦੇਖ ਲਿਓ। ਤੇ ਬਹੁਤ ਹੀ ਸੋਹਣਾ ਇਹ ਬਣਾਈ ਹੋਈ ਹੈਗੀ, ਦੇਖ ਸਕਦੇ ਹੋ ਤੁਸੀਂ ਬਲੈਕ ਕਲਰ ਦੇ ਵਿੱਚ। ਤੇ ਇਹਦਾ ਰੇਟ ਰਹਿਣਾ ਜੀ 1600 ਰੁਪਇਆ, ਫ੍ਰੀ ਸ਼ਿਪਿੰਗ ਦੇ ਦਾਂਗੇ, 1600 ਰੁਪਇਆ ਰੇਟ ਹੋਵੇਗਾ, ਕਿਉਂਕਿ ਇਹ ਤੇ ਉੱਨ ਵਧੀਆ ਵਾਲੀ ਲੱਗੀ ਹੋਈ ਹੈਗੀ। ਇਹ ਬਿਲਕੁਲ ਵੀ ਬੁਰ ਨਹੀਂ ਆਉਂਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਚਮਕ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਦਿਖਦਾ ਤੁਹਾਨੂੰ ਚਮਕ ਆਉਂਦੀ ਹੋਊਗੀ। ਤੇ ਵਧੀਆ ਵਾਲੀ ਉੱਨ ਦੀ ਹੋਣ ਕਰਕੇ ਉੱਨ ਆਪਾਂ 1000 ਰੁਪਏ ਕਿਲੋ ਵਾਲੀ ਲਾਈ ਹੈ ਜੀ ਇਹ ਤੇ ਤਾਂ ਕਰਕੇ ਇਹਦਾ ਰੇਟ ਥੋੜਾ ਕੋਸਟਲੀ ਪੈਣਾ। ਇਹ 1600 ਰੁਪਏ ਦੀ skeevi ਰਹਿਣੀ ਹੈ। ਬਲੈਕ ਕਲਰ ਜਿਹੜੀ ਭੈਣ ਨੂੰ ਚਾਹੀਦਾ ਹੋਵੇ ਫਟਾਫਟ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਆ ਗਿਆ ਜੀ ਅੱਗੇ ਟੂ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਇਹ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ। ਇਹ ਵੀ ਭਾਰੀ ਭੈਣ ਵਾਲਾ ਹੀ ਡਿਜ਼ਾਈਨ ਹੈਗਾ। ਇਹ ਜਿਹੜੀਆਂ ਭੈਣਾਂ ਭਾਰੀ ਹੁੰਦੀਆਂ ਤੇ ਉਹ ਆਪਣਾ ਆਰਡਰ ਬੁੱਕ ਕਰ ਲਿਓ ਜੀ ਜਲਦੀ ਜਲਦੀ। ਕਰੀਮ ਤੇ ਗਾਜਰੀ ਕਲਰ ਦਾ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਤੇ ਬਹੁਤ ਹੀ ਸੋਹਣੀ ਬੁਣਤੀ ਪਾਈ ਆਪਾਂ, ਦੇਖ ਸਕਦੇ ਹੋ ਤੁਸੀਂ। ਤੇ ਜਲਦੀ ਜਲਦੀ ਜਿਹੜੀ ਭੈਣ ਨੂੰ ਇਹ skeevi ਆਉਂਦੀ ਹੋਵੇ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਸ਼ਾਰਟ ਸਕੀਵੀਆਂ ਰਹਿਣਗੀਆਂ, ਬਟਨ ਵਾਲੀਆਂ ਕੋਟੀਆਂ ਨਹੀਂ ਹੈਗੀਆਂ ਆਪਣੇ ਕੋਲੇ। ਤੇ ਇਹ ਆ ਗਈ ਜੀ ਕੁੜੀਆਂ ਵਾਲੀ skeevi, ਜਿਹੜੀਆਂ ਪਤਲੀਆਂ ਕੁੜੀਆਂ ਪੜਨ ਵਾਲੀਆਂ ਉਹ ਲੈ ਸਕਦੀਆਂ। ਇਹ ਵੀ ਟੂ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਇਹਦਾ ਵੀ। ਤੇ ਇਸ ਕਲਰਾਂ ਦੀ ਆਪਾਂ ਨੂੰ ਡਿਮਾਂਡ ਵੀ ਬਹੁਤ ਸੀਗੀ ਵੀ ਭੈਣਾਂ ਪਸੰਦ ਵੀ ਬਹੁਤ ਕਰਦੀਆਂ ਤੇ ਬਹੁਤ ਹੀ ਜ਼ਿਆਦਾ ਮੋਟੀ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਪੂਰੇ ਬਣਾਈ ਆਪਣੀ ਕਸਮੇ ਹੱਥ ਨਾਲ ਹੁੰਦੀ ਹੈ। ਤੇ ਇਹ ਬਣੀ ਹੈ ਜੀ ਪਲਾਈ ਵਾਲੀ ਪੱਛਮ ਲਾ ਕੇ ਆਪਾਂ। ਹਾਂਜੀ, ਇਹਦਾ ਰੇਟ ਰਹਿਣਾ 1100 ਰੁਪਇਆ। ਬਾਹਾਂ ਵਾਲੀ skeevi ਇਹਦਾ 1100 ਰੁਪਇਆ ਰੇਟ ਹੋਵੇਗਾ। ਬਹੁਤ ਹੀ ਸੋਹਣੀਆਂ ਇਹ ਬਣੀਆਂ ਹੋਈਆਂ ਜੀ, ਤਿਆਰ ਹੋਈਆਂ ਹੈਗੀਆਂ, ਫ੍ਰੀ ਸ਼ਿਪਿੰਗ ਦੇਵਾਂਗੇ ਆਪਾਂ ਇਹਨਾਂ ਦੀ। ਇਹ ਆ ਗਈ ਜੀ ਪਿੰਕ ਕਲਰ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਵੀ ਪਤਲੀਆਂ ਕੁੜੀਆਂ ਵਾਲਾ ਸਾਈਜ਼ ਆ ਗਿਆ, ਕੋਈ ਵੀ ਭੈਣ ਪਤਲੀ ਹੋਵੇ ਇਹਨੂੰ ਲੈ ਸਕਦੀ ਹੈ ਜੀ। ਪਿੰਕ ਕਲਰ ਦੇ ਵਿੱਚ ਬਣੀ ਹੋਈ ਹੈ, ਬਹੁਤ ਹੀ ਸੋਹਣੀ skeevi. ਸ਼ਾਰਟ ਸਕੀਵੀਆਂ ਰਹਿਣਗੀਆਂ, 1100 ਰੁਪਇਆ ਰੇਟ ਹੋਵੇਗਾ ਇਹਨਾਂ ਦਾ, ਛੋਟੀਆਂ ਦਾ ਫ੍ਰੀ ਸ਼ਿਪਿੰਗ ਹੋਵੇਗੀ। ਤੇ ਇੱਕ ਇਹ ਵੀ ਆ ਗਈ ਟੂ ਕਲਰ ਦੇ ਵਿੱਚ ਜੀ, ਯੈਲੋ ਕਲਰ ਤੇ ਜਾਮਨੀ ਕਲਰ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਇਹ ਵੀ ਪਤਲੀਆਂ ਭੈਣਾਂ ਨੂੰ ਆਉਣੀ ਹੈ।
ਤੇ ਰੇਟ 1100 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਬਲਾਊਜ਼। ਇਹ ਸਾਰੇ ਆਪਣੇ ਕੋਲੇ ਬਲਾਊਜ਼ ਆ ਜਾਣਗੇ ਜੀ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਲੈ ਸਕਦੇ ਹੋ, ਆਪਾਂ ਦੱਸੀ ਜਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਇਹ ਨਾਰਮਲ ਸਾਈਜ਼ ਆਏਗਾ, ਐਕਸਲ ਸਾਈਜ਼ ਲੈ ਲਓ, ਨਾਰਮਲ ਲਾ ਲਓ। ਤੇ ਟੂ ਕਲਰ ਦੇ ਵਿੱਚ ਬਣਿਆ ਹੋਇਆ ਹੈਗਾ, 600 ਰੁਪਇਆ ਰੇਟ ਰਹਿਣਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਵੀ ਬਹੁਤ ਹੀ ਸੋਹਣਾ ਟੂ ਕਲਰ ਦੇ ਵਿੱਚ ਆ ਗਿਆ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਬਲਾਊਜ਼ ਬਣਿਆ ਹੈਗਾ। ਤੇ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਜਲਦੀ ਜਲਦੀ ਆਰਡਰ ਕਰ ਲਿਓ। 600 ਰੁਪਇਆ ਰੇਟ ਹੋਵੇਗਾ ਜੀ ਬਲਾਊਜ਼ ਦਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਦੋ ਕਲਰ ਦੇ ਵਿੱਚ ਬਹੁਤ ਹੀ ਸੋਹਣੇ ਲੱਗਦੇ ਆ, ਤਾਂ ਕਰਕੇ ਆਪਾਂ ਜ਼ਿਆਦਾ ਦੋ ਕਲਰਾਂ ਦੇ ਵਿੱਚ ਬਣਾਏ ਹੈਗੇ। ਇਹ ਵੀ ਪਤਲੀ ਭੈਣ ਨੂੰ ਆਉਣਾ ਹੈਗਾ। ਤੇ ਇਹ ਵੀ ਆ ਗਿਆ ਜੀ ਸ਼ੋਰਟ ਹੀ, ਇਹ ਛੋਟੀਆਂ ਕੁੜੀਆਂ ਵਾਲਾ ਆ ਗਿਆ। ਤੇ ਕੋਈ ਥੋੜਾ ਇਹ ਛਾਤੀ ਤੋਂ ਭਾਰਾ ਹੋਵੇ ਤਾਂ ਉਹ ਵਧੀਆ ਆਊਗਾ ਸਾਈਜ਼ ਉਹਨਾਂ ਨੂੰ, ਇਹ ਥੋੜਾ ਖੁੱਲਾ ਹੈਗਾ ਛਾਤੀ ਤੋਂ, ਦੇਖ ਸਕਦੇ ਹੋ ਤੁਸੀਂ, ਸ਼ਾਰਟ ਆਊਗਾ। ਇਹ ਵੀ ਮਲਟੀ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਬਣਿਆ ਹੋਇਆ ਬਲਾਊਜ਼। ਇਹਨਾਂ ਦਾ ਸਿਰਫ 600 ਰੁਪਇਆ ਰੇਟ ਹੋਣਾ ਜੀ। ਇਹ ਦੇਖ ਸਕਦੇ ਹੋ ਤੁਸੀਂ ਪਿੰਕ ਤੇ ਗ੍ਰੀਨ ਦਾ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਹੋਇਆ। ਸਾਰੇ ਡਿਜ਼ਾਈਨ ਆਪਾਂ ਬਹੁਤ ਹੀ ਸੋਹਣੇ ਪਾਏ, 600 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ ਥੋੜਾ ਵੱਡਾ ਸਾਈਜ਼ ਹੈ, ਜਿਹੜੀ ਭੈਣ ਨੂੰ ਵੱਡਾ ਸਾਈਜ਼ ਆਉਂਦਾ ਹੋਵੇ ਉਹ ਲੈ ਸਕਦੇ ਹੈਗੇ। ਇਹ ਸ਼ਾਰਟ ਹੀ ਹੁੰਦੇ ਹੈਗੇ ਬਿਲਕੁਲ, ਇਹ ਆਪਾਂ ਨੂੰ ਉੱਪਰ ਹੀ ਆਉਂਦੇ ਹੈਗੇ, ਤਾਂ ਕਰਕੇ ਇਹ ਆਪਾਂ ਛੋਟੇ ਬਣਾਏ ਹੈਗੇ। ਤੇ ਇਹ ਵੀ ਵੱਡਾ ਸਾਈਜ਼ ਆ ਗਿਆ, ਜਿਹੜੀ ਕੋਈ ਭਾਰੀ ਭੈਣ ਹੋਵੇ, ਇਹ ਡਬਲ ਐਕਸਲ ਵਾਲੀ ਭੈਣ ਨੂੰ ਆਊਗਾ, ਜਿਨ੍ਹਾਂ ਨੂੰ ਡਬਲ ਐਕਸਲ ਆਉਂਦਾ ਹੈਗਾ ਉਹਨਾਂ ਵਾਸਤੇ ਇਹ ਸਾਈਜ਼ ਬਣਿਆ ਹੋਇਆ ਹੈਗਾ, ਵੱਡਾ ਸਾਈਜ਼ ਹੈ ਬਲਾਊਜ਼ ਦਾ। ਇਹਦਾ ਵੀ ਆਪਾਂ 600 ਰੁਪਏ ਹੀ ਰੇਟ ਦੇ ਦੇਣਾ, ਸਾਰੇ ਬਲਾਊਜ਼ ਰਹਿਣਗੇ 600 ਰੁਪਏ ਦੇ। ਵੱਡਾ ਸਾਈਜ਼ ਵੀ ਆਪਾਂ ਨਾਲ ਹੀ ਲਾਤਾ ਭੈਣਾਂ ਨੂੰ। ਇਹਨਾਂ ਦੀ ਸ਼ਿਪਿੰਗ ਐਕਸਟਰਾ ਲੱਗ ਜਾਣੀ ਹੈ ਜੀ, ਛੋਟਿਆਂ ਦੀ ਸ਼ਿਪਿੰਗ ਆਪਾਂ ਫ੍ਰੀ ਦੇਵਾਂਗੇ, ਵੱਡਿਆਂ ਦੀ ਸ਼ਿਪਿੰਗ ਐਕਸਟਰਾ ਲੱਗੂਗੀ। ਇਹ ਵੀ ਵੱਡਾ ਸਾਈਜ਼ ਆ ਗਿਆ ਜੀ, ਲੰਬਾਈ ਜ਼ਿਆਦਾ ਇਹਦੀ ਵੀ, ਜੇ ਕੋਈ ਭੈਣ ਲੰਬੀ ਹੋਵੇ ਤੇ ਉਹ ਲੈ ਸਕਦੇ ਹੈਗੇ। ਬਹੁਤ ਹੀ ਸੋਹਣਾ ਬਣਿਆ ਹੋਇਆ। ਡਿਜ਼ਾਈਨ ਆਪਾਂ ਅਲੱਗ-ਅਲੱਗ ਪਾਏ ਆ ਸਾਰਿਆਂ ਦੇ, ਬਹੁਤ ਹੀ ਸੋਹਣੇ ਜਿਹੇ ਇਹ ਕਲਰ ਕੰਬੀਨੇਸ਼ਨ ਹੋਏ ਆ। ਇਹ ਆ ਗਿਆ ਜੀ ਲਾਸਟ ਕਲਰ ਆਪਣੇ ਕੋਲੇ, ਇਹਨਾਂ ਦਾ 600 ਰੁਪਇਆ ਰੇਟ ਆਊਗਾ। ਇਹਨਾਂ ਦੀ 600 ਵਾਲਿਆਂ ਦੀ ਸਾਰਿਆਂ ਦੀ ਫ੍ਰੀ ਸ਼ਿਪਿੰਗ ਹੋਵੇਗੀ ਤੇ ਜਿਹੜੇ ਵੱਡੇ ਆ ਉਹਨਾਂ ਦੀ ਸ਼ਿਪਿੰਗ ਐਕਸਟਰਾ ਰਹਿਣੀ ਹੈ ਜੀ, ਆਪਾਂ ਵਾਰ-ਵਾਰ ਦੱਸ ਦਿੰਨੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਬਹੁਤ ਹੀ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ, ਜੋ ਕਿ ਠੰਡ ਦੇ ਵਿੱਚ ਭੈਣਾਂ ਦੇ ਆਪਾਂ ਨੂੰ ਬਹੁਤ ਮੈਸੇਜ ਆ ਰਹੇ ਸੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਅੱਗੇ ਤੋਂ ਅੱਗੇ ਭੈਣਾਂ ਤੱਕ ਵੀਡੀਓ ਪਹੁੰਚਾਇਓ ਜੀ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। Thank you.